ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
ਦੱਸ ਜੀ, ਮੈਂ ਬਡਾਲਾ ਬੰਗਰ ਤੋਂ ਹਾਂ। 3 ਕੁ ਦਿਨ ਪਹਿਲਾਂ ਸਾਡੇ ਹੀ ਗਵਾਂਢੀ ਨਿਰਮਲ ਸਿੰਘ ਜੀ, ਜਿਨ੍ਹਾਂ ਦੀ ਹਾਂਗਕਾਂਗ ਦੇ ਵਿੱਚ ਅਚਾਨਕ ਹਾਰਟ ਅਟੈਕ ਹੋਣ ਦੇ ਕਰਕੇ ਮੌਤ ਹੋ ਚੁੱਕੀ ਹੈ। ਉਹਨਾਂ ਦੇ ਪਿਤਾ ਜਿਹੜੇ ਸਰਜਨ ਸਿੰਘ ਨੇ, ਉਹ ਪਿੰਡਾਂ ਪਿੰਡਾਂ ਵਿੱਚ ਸਬਜ਼ੀ ਵੇਚਦੇ ਨੇ, ਬਹੁਤ ਹੀ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਨੇ। ਅੱਜ 3 ਦਿਨ ਪਹਿਲਾਂ ਹੀ ਉਹਨਾਂ ਦਾ ਘਰ ਫੋਨ ਆਇਆ ਸੀ ਕਿ ਇਹਨਾਂ ਦੇ ਬੇਟੇ ਦੀ ਜਿਹੜੀ ਮੌਤ ਹੋ ਚੁੱਕੀ ਹੈ। ਸਾਨੂੰ ਪਤਾ ਲੱਗਾ, ਪੂਰੇ ਪਿੰਡ ਵਾਸੀ ਜਿਹੜੇ ਨਾ ਘਰ ਵਿੱਚ ਆਏ, ਸ਼ੋਕ ਦੀ ਲਹਿਰ ਜਿਹੜੇ ਪੂਰੇ ਪਿੰਡ ਵਿੱਚ ਪਾਈ ਗਈ। ਮੈਂ ਬੇਨਤੀ ਕਰਦਾ ਸਰਕਾਰਾਂ ਨੂੰ ਕਿ ਜੇ ਉਹ ਬੱਚੇ ਨੌਕਰੀਆਂ ਦੇਣ ਬੱਚਿਆਂ ਨੂੰ, ਤੇ ਸਾਡੇ ਬੱਚਿਆਂ ਨੂੰ ਕੀ ਲੋੜ ਹੈ ਬਾਹਰ ਜਾਣ ਦੀ? ਅੱਜ ਉਹਨਾਂ ਦੇ ਘਰ ਵਿੱਚ ਕੋਈ ਜੀ ਨਹੀਂ ਹੈ ਮਗਰ, ਇਕੱਲਾ ਇਕੱਲਾ ਉਹਨਾਂ ਦਾ ਬੇਟਾ ਸੀ, ਕੋਈ ਉਹਨਾਂ ਦੀ ਬੇਟੀ ਨਹੀਂ ਹੈ, ਉਹਦੀ ਸ਼ਾਦੀ ਵੀ ਨਹੀਂ ਹੋਈ। 7 ਸਾਲ ਪਹਿਲਾਂ ਉਹ ਬਾਹਰ ਗਿਆ ਸੀ, ਅੱਜ ਉਹ ਮ੍ਰਿਤੂ ਦੇ ਰੂਪ ਵਿੱਚ ਪਿੰਡ ਵਾਪਸ ਆ ਰਿਹਾ ਹੈ। ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ, ਸੈਂਟਰ ਗੌਰਮੈਂਟ ਤੋਂ ਮੰਗ ਕਰਦਾ ਕਿ ਉਹਨਾਂ ਦੇ ਪਰਿਵਾਰ ਦੀ ਜਿਹੜੀ ਗੱਲ ਸੁਣੀ ਜਾਵੇ, ਉਹਨਾਂ ਦੇ ਬੱਚੇ ਦੀ ਜਿਹੜੀ ਹੈ ਮ੍ਰਿਤਕ ਦੇਹ ਜਿਹੜੀ ਆ, ਉਹ ਸਾਨੂੰ ਜਿਹੜੀ ਉਹਦੇ ਪਰਿਵਾਰ ਨੂੰ ਜਿਹੜੀ ਪਹੁੰਚਾਈ ਜਾਵੇ।
6-7 ਸਾਲ ਹੋ ਗਏ ਭਾਜੀ।
ਆਇਆ ਸੀ ਬਾਹਰੋਂ, ਆਇਆ ਵੀ ਸੀ ਕਿ ਜਾਂ ਉੱਥੇ ਹੀ ਆ?
5 ਸਾਲ ਹੋ ਗਏ, ਨਹੀਂ ਆਇਆ ਜੇ। ਹੁਣ ਆਉਣਾ ਸੀ ਉਹਨੇ ਭਾਜੀ। 4 ਕੁ ਮਹੀਨੇ 5 ਰਹਿ ਗਏ ਸੀ, ਉਹਨੇ ਆ ਜਾਣਾ ਸੀ। ਹਾਂ, ਅਟੈਕ ਹੋਣ ਕਰਕੇ ਉਹਦੀ ਡੈਥ ਹੋ ਗਈ ਉੱਥੇ।
ਤੁਹਾਡੀ ਗੱਲਬਾਤ ਪਹਿਲਾਂ ਵੀ ਹੋਈ?
ਮੈਡੀਕਲ ਹੋਇਆ ਉੱਥੇ, ਉੱਥੇ ਹਸਪੀਟਲ ਦਾਖਲ ਕੀਤਾ ਉਹਨਾਂ ਨੇ। ਮੇਰੀ ਗੱਲ ਹੁੰਦੀ ਰਹਿੰਦਾ, ਮੰਮੀ ਚਿੰਤਾ ਨਾ ਕਰੀਂ। ਹਾਏ, ਮੁੜ ਕੇ ਨਹੀਂ ਫੋਨ ਮੈਨੂੰ ਆਇਆ। ਮੈਨੂੰ ਮੰਮੀ ਕੌਣ ਆਖੂਗਾ ਭਾਜੀ?